ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ Red sauce pasta ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਇਹ ਪਾਸਤਾ ਬਣਾਵਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ Red sauce pasta ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ। ਹਾਂਜੀ, Red sauce pasta ਬਣਾਉਣ ਦੇ ਲਈ ਆਪਾਂ ਦੋ ਕੌਲੀਆਂ ਪਾਸਤੇ ਦੀਆਂ ਲਈਆਂ, weight ਦੇ ਹਿਸਾਬ ਦੇ ਨਾਲ ਇਹ 200 ਗ੍ਰਾਮ ਹੈ। ਇੱਕ ਲਾਲ ਸ਼ਿਮਲਾ ਮਿਰਚ, ਇੱਕ ਹਰੀ ਸ਼ਿਮਲਾ ਮਿਰਚ ਤੇ ਤਿੰਨ ਆਪਾਂ ਪਿਆਜ਼ ਲਏ ਆ। ਹੁਣ ਸਭ ਤੋਂ ਪਹਿਲਾਂ ਜਿਹੜਾ ਪਾਸਤਾ ਹੈ, ਇਹਨੂੰ ਆਪਾਂ ਉਬਾਲ ਕੇ ਤਿਆਰ ਕਰ ਲੈਂਦੇ। ਇੱਧਰ ਆਪਾਂ ਬਰਤਨ ਦੇ ਵਿੱਚ ਪਾਣੀ ਗਰਮ ਹੋਣ ਲਈ ਰੱਖਤਾ ਸੀ ਤੇ ਪਾਣੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਭਰ ਕੇ ਨਮਕ ਦਾ ਪਾਵਾਂਗੇ ਤੇ 3-4 ਚਮਚੇ ਇਹਦੇ ਵਿੱਚ ਆਪਾਂ ਪਾਵਾਂਗੇ ਆਇਲ ਦੇ। ਆਇਲ ਪਾਉਣ ਦੇ ਨਾਲ ਪਾਸਤਾ ਜਿਹੜਾ ਆਪਸ ਦੇ ਵਿੱਚ ਚਿਪਕਦਾ ਨਹੀਂ। ਪਾਸਤਾ ਉਬਾਲਣ ਦੇ ਲਈ ਤੁਸੀਂ ਹਮੇਸ਼ਾ ਖੁੱਲੇ ਭਾਂਡੇ ਦਾ ਹੀ ਇਸਤੇਮਾਲ ਕਰਨਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਸਤਾ ਪਾ ਦਾਂਗੇ, ਹਿਲਾ ਦਾਂਗੇ ਇੱਕ ਵਾਰੀ ਪਾਸਤੇ ਨੂੰ। ਪਾਸਤਾ ਕੁੱਕ ਹੋਣ ਦੇ ਲਈ ਤਕਰੀਬਨ 15 ਤੋਂ 20 ਮਿੰਟ ਲੱਗਣਗੇ। ਜਿੰਨੀ ਦੇਰ ਤੱਕ ਆਪਣਾ ਪਾਸਤਾ ਕੁੱਕ ਹੋਏਗਾ, ਉਨੀ ਦੇਰ 'ਚ ਆਪਾਂ ਸਬਜ਼ੀਆਂ ਜਿਹੜੀਆਂ ਉਹਨਾਂ ਨੂੰ ਕੱਟ ਕੇ ਤਿਆਰ ਕਰ ਲੈਂਦੇ। ਸ਼ਿਮਲਾ ਮਿਰਚ ਦੇ ਜਿਹੜੇ ਬੀਜ ਆ, ਇਹ ਨਹੀਂ ਆਪਾਂ ਇਹਦੇ ਵਿੱਚ ਪਾਉਣੇ, ਇਹਨੂੰ ਆਪਾਂ ਬਾਹਰ ਕੱਢ ਦਾਂਗੇ। ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਆਪਾਂ ਸ਼ਿਮਲਾ ਮਿਰਚ ਨੂੰ ਕੱਟ ਕੇ ਤਿਆਰ ਕਰ ਲਾਂਗੇ। ਜ਼ਿਆਦਾ ਵੱਡੇ ਪੀਸ ਨਹੀਂ ਆਪਾਂ ਕਰਨੇ। ਹਰੀ ਸ਼ਿਮਲਾ ਮਿਰਚ ਦੇ ਵੀ ਆਪਾਂ ਬੀਜ ਕੱਢ ਦਾਂਗੇ। ਇਹਨੂੰ ਵੀ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਾਂਗੇ। ਪਿਆਜ਼ ਨੂੰ ਹੁਣ ਆਪਾਂ ਇਸ ਤਰ੍ਹਾਂ ਸਲਾਈਸਸ ਦੇ ਵਿੱਚ ਕੱਟਾਂਗੇ। ਲਓ ਜੀ, ਸਬਜ਼ੀਆਂ ਦੀ ਆਪਣੀ ਕਟਿੰਗ ਹੋ ਗਈ, ਪਰ ਪਾਸਤਾ ਕੁੱਕ ਹੋਣ ਦੇ ਵਿੱਚ ਅਜੇ 5-7 ਮਿੰਟ ਆਪਣੇ ਹੋਰ ਲੱਗਣੇ ਆ। ਉਨੀ ਦੇਰ 'ਚ ਆਪਾਂ ਸਬਜ਼ੀਆਂ ਜਿਹੜੀਆਂ ਫਰਾਈ ਕਰ ਲੈਂਦੇ ਆ। ਇੱਧਰ ਪੈਨ ਆਪਣਾ ਗਰਮ ਹੋ ਗਿਆ ਤੇ ਪੈਨ ਦੇ ਵਿੱਚ ਆਪਾਂ 2-3 ਚਮਚ ਆਇਲ ਦੇ ਪਾਵਾਂਗੇ।
ਥੋੜਾ ਜਿਹਾ ਗਰਮ ਕਰ ਲਾਂਗੇ ਆਇਲ ਨੂੰ। ਲੋ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਪਾ ਦਿੰਦੇ ਹਾਂ। ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ। ਥੋੜੇ ਜਿਹਾ ਸੌਤੇ ਹੀ ਕਰਨੀਆਂ ਆਪਾਂ ਸਬਜ਼ੀਆਂ, ਜ਼ਿਆਦਾ ਨਹੀਂ ਇਹਨਾਂ ਨੂੰ ਆਪਾਂ ਕੁੱਕ ਕਰਨਾ, ਕਿਉਂਕਿ ਪਾਸਤੇ ਦੇ ਵਿੱਚ ਸਬਜ਼ੀਆਂ ਜਿਹੜੀਆਂ ਥੋੜ੍ਹਾ ਕਰੰਚੀ ਜਿਹੀਆਂ ਵਧੀਆ ਲੱਗਦੀਆਂ। 4-5 ਮਿੰਟ ਹੀ ਆਪਾਂ ਸਬਜ਼ੀਆਂ ਨੂੰ ਫਰਾਈ ਕਰਾਂਗੇ। ਲੋ ਜੀ, 4-5 ਮਿੰਟ ਹੋ ਗਏ ਸਬਜ਼ੀਆਂ ਨੂੰ ਆਪਾਂ ਨੂੰ ਮੀਡੀਅਮ ਫਲੇਮ ਤੇ ਫਰਾਈ ਕਰਦੇ ਹੋਏ ਤੇ ਹੁਣ ਗੈਸ ਆਪਾਂ ਬੰਦ ਕਰ ਦਿੰਨੇ ਆ। ਤੇ ਹੁਣ ਆਪਾਂ ਸਬਜ਼ੀਆਂ ਨੂੰ ਅਲੱਗ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਲੋ ਜੀ, ਤਕਰੀਬਨ 20 ਮਿੰਟ ਹੋ ਗਏ ਪਾਸਤੇ ਨੂੰ ਪੱਕਦੇ ਹੋਏ ਤੇ ਹੁਣ ਗੈਸ ਆਪਾਂ ਬੰਦ ਕਰ ਦਿੰਨੇ ਆ ਤੇ ਪਾਸਤਾ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਪਾਸਤਾ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਿਆ ਤੇ ਹੁਣ ਆਪਾਂ ਸਟ੍ਰੇਨਰ ਦੇ ਵਿੱਚ ਪਾ ਕੇ ਇਹਦਾ ਪਾਣੀ ਕੱਢ ਦਿੰਨੇ ਹਾਂ। ਲੋ ਜੀ, ਪਾਸਤੇ ਦਾ ਆਪਾਂ ਪਾਣੀ ਕੱਢਤਾ ਤੇ ਪਾਸਤੇ ਨੂੰ ਆਪਾਂ ਅਲੱਗ ਬਰਤਨ ਦੇ ਵਿੱਚ ਕੱਢ ਲਿਆ। ਤੇ ਹੁਣ ਆਪਾਂ ਗਰਮ ਗਰਮ ਪਾਸਤੇ ਦੇ ਵਿੱਚ ਹੀ ਚੀਜ਼ ਸਲਾਈਸ ਪਾ ਦਾਂਗੇ। ਇੱਥੇ ਆਪਾਂ ਚੀਜ਼ ਦੇ 4 ਸਲਾਈਸ ਲਏ ਆ, ਤੁਸੀਂ ਆਪਣੇ ਅਕੋਰਡਿੰਗ ਜਿੰਨੇ ਵੀ ਲੈ ਸਕਦੇ ਹੋ। ਚੀਜ਼ ਆਪਾਂ ਪਾਤਾ ਤੇ ਹੁਣ ਆਪਾਂ ਨਾਲ ਹੀ ਇੱਕ ਚਮਚ ਚਿੱਲੀ ਫਲੈਕਸ ਪਾ ਦਾਂਗੇ, ਇੱਕ ਚਮਚ ਓਰੀਗੈਨੋ। ਮਿਲਾ ਲਾਂਗੇ ਇਹਨੂੰ ਚੰਗੀ ਤਰ੍ਹਾਂ। ਚੀਜ਼ ਵੀ ਆਪਣੀ ਮੈਲਟ ਹੋ ਗਈ। ਹੁਣ ਆਪਾਂ ਪਾਸਤੇ ਦੇ ਵਿੱਚ ਪੀਜ਼ਾ ਪਾਸਤਾ ਸੌਸ ਪਾਵਾਂਗੇ। ਇੱਥੇ ਆਪਾਂ 4 ਵੱਡੇ ਚਮਚ ਪੀਜ਼ਾ ਪਾਸਤਾ ਸੌਸ ਦੇ ਪਾਏ ਆ। ਤੁਹਾਨੂੰ ਜਿੰਨਾ ਕੁ ਸਟਰੋਂਗ ਫਲੇਵਰ ਪਸੰਦ ਆ, ਤੁਸੀਂ ਉਨੇ ਕੁ ਪੀਜ਼ਾ ਪਾਸਤਾ ਸੌਸ ਇਹਦੇ ਵਿੱਚ ਐਡ ਕਰ ਸਕਦੇ ਹੋ। ਮਿਲਾ ਲਾਂਗੇ ਇਹਨੂੰ ਵੀ ਚੰਗੀ ਤਰ੍ਹਾਂ। ਲਓ ਜੀ, ਆਪਾਂ ਸੌਸ ਨੂੰ ਵੀ ਪਾਸਤੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਐਡ ਕਰਾਂਗੇ।
ਮਿਲਾ ਲਾਂਗੇ ਸਬਜ਼ੀਆਂ ਨੂੰ ਵੀ। ਲਓ ਜੀ, Red sauce pasta ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ Red sauce pasta ਬਣ ਕੇ ਤਿਆਰ ਹੋਇਆ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ Red sauce pasta ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।